ਹੈਲੋ ਫਰੈਂਡਸ, ਅਸੀਂ ਅੱਜ ਬਣਾਉਣ ਜਾ ਰਹੇ ਹਾਂ ਗਜਰੇਲਾ। ਤੇ ਗਾਜਰਾਂ ਮੈਂ ਛਿੱਲ ਕੇ ਫਿਰ ਇਹਨਾਂ ਨੂੰ ਕ੍ਰਸ਼ ਕਰੂੰਗੀ। ਦੁੱਧ ਮੈਂ ਬੋਇਲ ਕਰਨ ਵਾਸਤੇ ਰੱਖ ਦਿੱਤਾ ਆ। ਇਲਾਚੀ ਪਾਊਡਰ ਮੈਂ ਦੁੱਧ ਵਿੱਚ ਪਾ ਦਿੱਤਾ ਆ ਤੇ ਇਹਨੂੰ ਥੋੜ੍ਹਾ ਥੋੜ੍ਹਾ ਪਾ ਕੇ ਇਹਦੇ ਵਿੱਚ ਬੋਇਲ ਕਰਦੀ ਪਈ ਹਾਂ ਤਾਂ ਕਿ ਥੋੜ੍ਹਾ ਸੰਘਣਾ ਹੋ ਜਾਵੇ। ਫਿਰ ਇਹਦੇ ਵਿੱਚ ਮੈਂ ਡਰਾਈ ਫਰੂਟ ਪਾਉਂਗੀ ਤੇ ਨਾਲੇ ਗਾਜਰਾਂ ਪਾਉਂਗੀ। ਤੇ ਗਾਜਰਾਂ ਮੇਰੀਆਂ ਕ੍ਰਸ਼ ਹੋ ਗਈਆਂ ਆ ਤੇ ਡਰਾਈ ਫਰੂਟ ਵੀ ਮੈਂ ਥੋੜ੍ਹਾ ਥੋੜ੍ਹਾ ਚੌਪ ਕਰ ਲਿਆ ਆ। ਦੁੱਧ ਵਿੱਚ ਮੈਂ ਡਰਾਈ ਫਰੂਟ ਵੀ ਪਾ ਦਿੱਤੇ ਆ ਤੇ ਹੁਣ ਜਿਹੜੀਆਂ ਕ੍ਰਸ਼ ਕੀਤੀਆਂ ਗਾਜਰਾਂ ਸੀ, ਉਹ ਵੀ ਪਾਉਂਦੇ ਆਪਾਂ। ਗਾਜਰਾਂ ਦਾ ਪਾਣੀ ਜਿਹੜਾ ਮੈਂ ਪਹਿਲਾਂ ਸੁਕਾ ਲਿਆ ਸੀ ਤੇ ਹੁਣ ਮੈਂ ਉਹਨੂੰ ਦੁੱਧ ਵਿੱਚ ਪਾਉਣ ਲੱਗੀ ਆ ਤੇ ਫਿਰ ਥੋੜ੍ਹਾ ਥੋੜ੍ਹਾ ਨਾਲੇ ਦੁੱਧ ਹੋਰ ਸੁੱਕ ਜੂਗਾ ਵਿੱਚ। ਤੇ ਹੁਣ ਗਾਜਰਾਂ ਦਾ ਰੰਗ ਵੀ ਚੇਂਜ ਹੋਣਾ ਸ਼ੁਰੂ ਹੋ ਗਿਆ ਥੋੜ੍ਹਾ ਥੋੜ੍ਹਾ ਤੇ ਕਾਫੀ ਦੁੱਧ ਜਿਹੜਾ ਪਹਿਲਾਂ ਵੀ ਸੁੱਕ ਗਿਆ ਸੀ, ਹੁਣ ਮੈਂ ਦੁੱਧ ਹੋਰ ਪਾਇਆ ਆ। ਹੁਣ ਮੈਂ ਇਹਦੇ ਵਿੱਚ ਦੇਸੀ ਘਿਓ ਵੀ ਪਾ ਦਿੱਤਾ ਆ ਤੇ ਉਹਨੂੰ ਕਰਤਾ ਆ ਮਿਕਸ ਤੇ ਤਕਰੀਬਨ ਗਜਰੇਲਾ ਰੈਡੀ ਆ ਤੇ ਵੇਖਣ 'ਚ ਤੇ ਬਹੁਤ ਯੰਮੀ ਲੱਗਦਾ ਪਿਆ ਆ। ਤੁਸੀਂ ਵੀ ਸਾਰੇ ਦੱਸਿਓ ਤੁਹਾਨੂੰ ਕਿਹਨੂੰ ਕਿਹਨੂੰ ਗਜਰੇਲਾ ਬਹੁਤ ਪਸੰਦ ਆ। ਸਾਡੇ ਘਰ ਦੇ ਸਾਰਿਆਂ ਨੂੰ ਬਹੁਤ ਪਸੰਦ ਆ, ਬੱਚੇ ਵੀ ਖਾ ਲੈਂਦੇ ਆ। ਪਰ ਇੱਥੇ ਇੰਡੀਆ ਵਾਲੀਆਂ ਗਾਜਰਾਂ ਨਹੀਂ ਮਿਲਦੀਆਂ, ਥੋੜ੍ਹੀਆਂ ਔਰੇਂਜ ਔਰੇਂਜ ਵਾਲੀਆਂ ਜਿਹੜੀਆਂ ਪਹਾੜੀ ਗਾਜਰਾਂ ਹੁੰਦੀਆਂ ਉਹੀ ਮਿਲਦੀਆਂ, ਇੰਡੀਆ ਵਰਗੀਆਂ ਲਾਲ ਗਾਜਰਾਂ ਨਹੀਂ ਮਿਲਦੀਆਂ। ਸੋ ਉਹਨਾਂ ਨਾਲ ਹੀ ਬਣਾਇਆ ਆ। ਹੁਣ ਅਸੀਂ ਖਾ ਲਈਏ ਗਜਰੇਲਾ ਤੇ ਮਿਲਦੇ ਹਾਂ ਅਗਲੇ ਵਲੌਗ 'ਚ। Bye bye.